ਅਸੀਂ ਕਿਹਾ ਸੀ ਵੀ ਜੇ ਸਾਡੀ ਗੱਲ ਨਹੀਂ ਸੁਣਦੇ ਹੈਗੇ ਤੇ ਫਿਰ ਅਸੀਂ ਅੱਜ ਤੋਂ ਰੇਲਾਂ ਜਾਮ ਕਰਾਂਗੇ, ਜਾਂ ਰੈੱਡ ਐਂਟਰੀਆਂ ਪਈਆਂ ਹੈਗੀਆਂ ਜਿਹਦੇ ਕਰਕੇ ਕਿਸਾਨਾਂ ਨੂੰ ਲੋਨ ਨਹੀਂ ਮਿਲ ਰਿਹਾ ਹੈਗਾ, ਜਾਂ ਹੋਰ ਮੁੱਦੇ ਹੈਗੇ, ਉਹਨਾਂ ਮੁੱਦਿਆਂ ਤੇ ਚਰਚਾ ਹੋਣੀ ਆ। ਅੱਜ KMM ਨੇ ਜਿਹੜੇ ਮਤੇ ਪਾਸ ਕੀਤੇ ਨੇ ਵੀ ਜਿਹੜਾ ਨਰੇਗਾ ਦਾ 40% ਬਜਟ ਘਟਾਇਆ ਔਰ ਉਹਦਾ ਘੇਰਾ ਘੱਟ ਕਰਤਾ, ਉਹਦਾ ਅਸੀਂ ਵਿਰੋਧ ਕਰਦੇ ਹਾਂ ਇਸ ਕੇਂਦਰ ਦਾ ਫੈਸਲਾ। ਜਿੱਥੇ ਪੰਜਾਬ ਸਰਕਾਰ ਮਨਰੇਗਾ ਨੂੰ ਲੈ ਕੇ ਵਿਧਾਨ ਸਭਾ ਦਾ ਅਜਲਾਸ ਜਾਂ ਅੱਜ ਮੰਤਰੀ ਮੰਡਲ ਦੀ ਮੀਟਿੰਗ ਹੈਗੀ, ਉਸ ਮੰਤਰੀ ਮੰਡਲ ਦੀ ਮੀਟਿੰਗ 'ਚ ਏਜੰਡਾ ਬਣੇ ਆਲ ਪਾਰਟੀ ਮੀਟਿੰਗ ਦਾ, ਲੋਕ ਵਿਰੋਧੀ ਆ, ਮਜ਼ਦੂਰਾਂ ਦੇ ਵਿਰੋਧੀ ਹੈਗਾ ਵਾ, ਅਸੀਂ ਇਹਨੂੰ ਤਾਂ ਹੋਰ ਵਧਾਉਣਾ ਚਾਹੁੰਦੇ ਸੀ। ਫਿਰ ਮੀਟਿੰਗ ਜਿਹੜੀ ਆ ਉਹ 22 ਨੂੰ 1 ਵਜੇ ਹੋਊਗੀ ਉਹਦੀ।
ਕਿਸਾਨ ਮਜ਼ਦੂਰ ਮੋਰਚਾ ਵੱਲੋਂ ਅੱਜ 20 ਦਸੰਬਰ ਤੋਂ ਰੇਲ ਰੋਕੋ ਅੰਦੋਲਨ ਸ਼ੁਰੂ ਕਰਨਾ ਸੀਗਾ, ਪਰ ਇਸ ਤੋਂ ਪਹਿਲਾਂ ਜਿਹੜਾ ਹੈ ਕੱਲ੍ਹ ਦੀ ਦਿਹਾੜੀ ਜਿਹੜੀ ਹੈ ਇਹਨਾਂ ਦੀ 8 ਤੋਂ 9 ਘੰਟੇ ਪੰਜਾਬ ਸਰਕਾਰ ਦੇ ਅਧਿਕਾਰੀਆਂ ਨਾਲ ਲੰਬੀ ਮੀਟਿੰਗ ਚੱਲੀ ਹੈ। ਮੀਟਿੰਗ ਦੌਰਾਨ ਕਈ ਮੁੱਦਿਆਂ ਤੇ ਗੱਲਬਾਤ ਹੋਈ ਹੈ, ਕੀ ਸਹਿਮਤੀ ਬਣੀ ਹੈ ਜਾਂ ਫਿਰ ਸਿੱਟਾ ਜਿਹੜਾ ਹੈ ਉਹ ਬੇਸਿੱਟਾ ਰਿਹਾ ਹੈਗਾ ਮੀਟਿੰਗ ਦਾ ਜਿਹੜਾ ਨਤੀਜਾ ਹੈ, ਉਹ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਕਿਸਾਨ ਨੇਤਾ ਸਰਵਣ ਸਿੰਘ ਪੰਧੇਰ ਮੌਜੂਦ ਨੇ। ਪੰਧੇਰ ਸਾਹਿਬ, ਕੀ ਪੂਰੀ ਮੀਟਿੰਗ 'ਚ ਕੀ ਕੀ ਮੁੱਦੇ ਜਿਹੜੇ ਤੁਸੀਂ ਰੱਖੇ ਸੀ, ਕਿਉਂਕਿ ਅੱਜ ਰੇਲ ਰੋਕੋ ਅੰਦੋਲਨ ਸੀਗਾ, ਉਸ ਤੋਂ ਇੱਕ ਦਿਨ ਪਹਿਲਾਂ ਮੀਟਿੰਗ ਹੋਈ ਹੈ, ਕੀ ਸਿੱਟਾ ਜਿਹੜੇ ਮੀਟਿੰਗ ਦੇ ਵਿੱਚ ਨਿਕਲਿਆ ਹੈਗਾ?
ਆ ਦੇਖੋ, ਜਿਹੜਾ ਸਾਡਾ ਪਹਿਲੀ ਗੱਲ 18 ਤੇ 19 2 ਦਿਨ ਦਾ DC office ਦੇ ਵਿੱਚ ਵੱਡਾ ਮੋਰਚਾ ਸੀਗਾ ਥਰੂ ਆਊਟ ਪੂਰੇ ਪੰਜਾਬ। ਕਈ ਥਾਵਾਂ 'ਤੇ ਵੱਡੇ ਇਕੱਠ ਹੋਏ, ਕਈ ਥਾਵਾਂ 'ਤੇ ਜਿੱਥੇ ਸਾਡੀ ਸੀਮਿਤ ਗਿਣਤੀ ਸੀ ਉੱਥੇ ਘੱਟ ਵੀ ਹੋਏ ਹੈਗੇ। ਅਤੇ ਉਦੋਂ ਬਾਅਦ ਅਸੀਂ ਕਿਹਾ ਸੀ ਵੀ ਜੇ ਸਾਡੀ ਗੱਲ ਨਹੀਂ ਸੁਣਦੇ ਹੈਗੇ ਤੇ ਫਿਰ ਅਸੀਂ ਅੱਜ ਤੋਂ ਰੇਲਾਂ ਜਾਮ ਕਰਾਂਗੇ। ਇਹ ਅੱਜ ਇੱਕ ਮਹੀਨੇ ਪਹਿਲਾਂ ਅਨਾਉਂਸਮੈਂਟ ਸੀਗੀ। ਉਦੋਂ ਬਾਅਦ ਅਸੀਂ ਮੰਗ ਪੱਤਰ ਵੀ ਦਿੱਤੇ ਸੀਗੇ ਅਤੇ ਅਧਿਕਾਰੀਆਂ ਨੂੰ ਕਿਹਾ ਸੀ ਵੀ ਕੱਲ੍ਹ ਨੂੰ ਸਾਡੇ 'ਤੇ ਇਲਜ਼ਾਮ ਨਾ ਲਾਇਓ। ਜਿਹੜੀ ਕੱਲ੍ਹ ਉੱਚ ਅਧਿਕਾਰੀਆਂ ਨਾਲ ਪੰਜਾਬ ਭਵਨ 'ਚ ਮੀਟਿੰਗ ਚੱਲੀ, ਰਾਤ 10 ਵਜੇ ਤੱਕ ਚੱਲਦੀ ਰਹੀ। ਉਹਦੇ 'ਚ ਜਿਹੜੀਆਂ ਚੀਜ਼ਾਂ ਦੇ ਨੇੜੇ ਅਸੀਂ ਲੱਗੇ ਹਾਂ, ਇੱਕ ਤਾਂ ਸ਼ਹੀਦ ਪਰਿਵਾਰ ਜਿਹੜੇ ਨੇ ਕਿਸਾਨ ਆਗੂ, ਇੱਕ ਹਿੱਸੇ ਨੂੰ ਮੁਆਵਜ਼ਾ ਮਿਲਿਆ ਹੈਗਾ, ਨੌਕਰੀਆਂ ਕਈਆਂ ਨੂੰ ਨਹੀਂ ਮਿਲੀਆਂ ਹੈਗੀਆਂ। ਉਹ ਸਹਿਮਤ ਨੇ ਇਸ ਗੱਲ ਦੇ ਵੀ ਲਿਸਟੀਆਂ ਮੁਹੱਈਆ ਕਰਾਓ, ਅਸੀਂ ਜਿਹੜਾ ਜਦੋਂ ਮੁਆਵਜ਼ਾ ਦੇਣਾ ਮੁਆਵਜ਼ਾ ਦੇ ਦਾਂਗੇ, ਨੌਕਰੀ ਦੇਣੀ ਨੌਕਰੀ ਦੇ ਦਾਂਗੇ। ਪੁਲਿਸ ਕੇਸ ਬਹੁਤ ਸਾਰੇ ਨੇ, RPF ਦੇ ਕੇਸ ਨੇ। ਪੁਲਿਸ ਕੇਸ ਚਾਹੇ ਦਿੱਲੀ ਅੰਦੋਲਨ 1 ਹੋਵੇ, 2 ਹੋਵੇ, ਚਾਹੇ ਪੰਜਾਬ ਦੇ ਅੰਦੋਲਨ, ਉਹਦੇ 'ਤੇ ਵੀ ਸਹਿਮਤੀ ਬਣ ਰਹੀ। RPF ਵਾਲੇ ਕੇਸ ਵੀ ਉਹਨਾਂ ਨੇ ਜਿਹੜੀ ਗਿਣਤੀ ਦੱਸੀ 274, ਉਹ 'ਚੋਂ 66 67 ਕੇਸ ਵਾਪਸ ਲਏ ਹੈਗੇ, ਉਹ ਵੀ ਲਿਸਟ ਸਾਨੂੰ ਦੇ ਦਿੱਤੀ ਹੈਗੀ, ਕਾਫੀ ਪ੍ਰੋਗਰੈਸ ਹੈਗੀ, ਉਹਦੇ 'ਤੇ ਵੀ ਸਹਿਮਤੀ ਬਣਦੀ ਨਜ਼ਰ ਆਈ। ਦੂਸਰਾ ਹੈਗਾ ਹੜ੍ਹਾਂ ਦਾ ਮੁਆਵਜ਼ਾ। ਸਾਡੇ ਮੁਤਾਬਕ ਹੜ੍ਹਾਂ ਦਾ ਮੁਆਵਜ਼ਾ ਫਸਲਾਂ ਦਾ ਹੋਵੇ, ਚਾਹੇ ਘਰ ਢੱਠੇ ਹੋਣ, ਚਾਹੇ ਪਸ਼ੂਆਂ ਦਾ, ਕੁਛ ਹੋਰ ਹੋਵੇ, ਨਹੀਂ ਮਿਲ ਸਕਿਆ, ਉਹਨਾਂ ਮੁਤਾਬਕ ਦੇ ਦਿੱਤਾ। ਉਹਦੇ 'ਤੇ ਸਹਿਮਤੀ ਇਹ ਬਣ ਰਹੀ ਵੀ ਤੁਸੀਂ ਉਹਨਾਂ ਕਿਸਾਨਾਂ ਦੀਆਂ ਉਹ ਇਲਾਕੇ ਦੀ ਇਨਕੁਆਇਰੀ ਕਰ ਲਏ ਸਰਕਾਰ, ਲਿਸਟਾਂ ਮੁਹੱਈਆ ਕਰਾ ਦਿਓ ਵੀ ਕਿਹਨੂੰ ਕਿਹਨੂੰ ਨਹੀਂ ਮਿਲਿਆ। ਜੇ ਸ਼ਨਾਖਤ ਕਰਕੇ ਪਾਇਆ ਜਾਊਗਾ ਵੀ ਇਸ ਕਿਸਾਨ ਨੂੰ ਹਜੇ ਹੜ੍ਹਾਂ ਦਾ ਮੁਆਵਜ਼ਾ ਨਹੀਂ ਮਿਲਿਆ ਤੇ ਸਰਕਾਰ ਇਹਨੂੰ ਦੇਣ ਵਾਸਤੇ ਤਿਆਰ ਹੈਗੀ ਹੈ। ਇੱਕ ਚੌਥਾ ਸੀ ਸਾਡਾ ਪਾਲਿਸੀ ਮੈਟਰ।
ਬਿਜਲੀ ਸੋਧ ਬਿੱਲ 2025 ਕਿ ਉਹਨਾਂ ਦਾ ਕਹਿਣਾ ਸੀ ਵੀ ਇਹ ਤੇ ਕੇਂਦਰ ਨਾਲ ਜੁੜਿਆ ਹੈਗਾ। ਅੰਮ੍ਰਿਤਸਰ ਵੀ ਜਿਹੜੀਆਂ ਮੀਟਿੰਗਾਂ, ਅਸੀਂ ਕਿਹਾ ਅਸੀਂ ਵੀ ਆਨੇ ਕੇਂਦਰ ਨਾਲ ਜੁੜਿਆ ਹੋਇਆ। ਕੇਂਦਰ ਨੇ 8 ਨਵੰਬਰ ਤੱਕ, ਫਿਰ 30 ਨਵੰਬਰ ਤੱਕ ਤੁਹਾਨੂੰ ਸਮਾਂ ਦਿੱਤਾ ਸੀ ਵੀ ਤੁਸੀਂ ਜਿਹੜਾ ਇਹਦੇ ਤੇ ਕੁਝ ਬੋਲੋ। CMD Powercom ਬੈਠਾ ਸੀ, ਉਹ ਕਹਿੰਦਾ ਵੀ ਅਸੀਂ ਦੇ ਦਿੱਤਾ, ਅਸੀਂ ਲਿਖਤਾ, ਉਹਨਾਂ ਨੂੰ ਕਮੈਂਟਸ ਕੀਤੇ ਹੋਏ, ਕਮੈਂਟਸ ਦੀ ਕਾਪੀ ਦੇ ਦਿੰਦੇ ਯਾਰ, ਤੁਹਾਡੇ ਹੱਕ 'ਚ ਲਿਖਿਆ ਉਹਨਾਂ ਦਾ ਕਹਿਣਾ ਸੀ। ਹੁਣ ਕਾਪੀ ਆਉਣ ਤੋਂ ਬਾਅਦ ਪਤਾ ਲੱਗ ਸਕਦਾ ਵੀ ਉਹ 'ਚ ਲਿਖਿਆ ਕੀ ਆ, ਜਾਂ ਰੈੱਡ ਐਂਟਰੀਆਂ ਪਈਆਂ ਹੈਗੀਆਂ ਜਿਹਦੇ ਕਰਕੇ ਕਿਸਾਨਾਂ ਨੂੰ ਲੋਨ ਨਹੀਂ ਮਿਲ ਰਿਹਾ ਹੈਗਾ, ਜਾਂ ਹੋਰ ਮੁੱਦੇ ਹੈਗੇ, ਉਹਨਾਂ ਮੁੱਦਿਆਂ ਤੇ ਚਰਚਾ ਹੋਣੀ ਆ। ਸ਼ਹੀਦੀ ਸ਼ਤਾਬਦੀ ਨੂੰ ਵੀ ਧਿਆਨ 'ਚ ਰੱਖਾਂਗੇ ਅਸੀਂ। ਇਸੇ ਕਰਕੇ ਫਤਿਹਗੜ੍ਹ ਸਾਹਿਬ ਹੋਵੇ, ਅੱਜ KMM ਨੇ ਜਿਹੜੇ ਮਤੇ ਪਾਸ ਕੀਤੇ ਨੇ ਵੀ ਜਿਹੜਾ ਨਰੇਗਾ ਦਾ 40% ਬਜਟ ਘਟਾਇਆ ਔਰ ਉਹਦਾ ਘੇਰਾ ਘੱਟ ਕਰਤਾ, ਉਹਦਾ ਅਸੀਂ ਵਿਰੋਧ ਕਰਦੇ ਹਾਂ। ਇਸ ਕੇਂਦਰ ਦਾ ਫੈਸਲਾ ਲੋਕ ਵਿਰੋਧੀ ਆ, ਮਜ਼ਦੂਰਾਂ ਦੇ ਵਿਰੋਧੀ ਹੈਗਾ ਵਾ। ਅਸੀਂ ਇਹਨੂੰ ਤਾਂ ਹੋਰ ਵਧਾਉਣਾ ਚਾਹੁੰਦੇ ਸੀ ਕਿ ਫੰਡਾਂ ਦੀ ਵਰਤੋਂ ਹੋਣੀ ਚਾਹੀਦੀ, ਪਰ ਇਹਦਾ ਮਤਲਬ ਇਹ ਨਹੀਂ ਤੁਸੀਂ ਮਨਰੇਗਾ ਹੀ ਮੁਕਾ ਦਿਓ, ਇਹ ਠੀਕ ਨਹੀਂ ਹੈਗਾ। ਜਿੱਥੇ ਪੰਜਾਬ ਸਰਕਾਰ ਮਨਰੇਗਾ ਨੂੰ ਲੈ ਕੇ ਵਿਧਾਨ ਸਭਾ ਦਾ ਅਜਲਾਸ ਜਾਂ ਅੱਜ ਮੰਤਰੀ ਮੰਡਲ ਦੀ ਮੀਟਿੰਗ ਹੈਗੀ ਆ, ਉਸ ਮੰਤਰੀ ਮੰਡਲ ਦੀ ਮੀਟਿੰਗ 'ਚ ਏਜੰਡਾ ਬਣੇ ਆਲ ਪਾਰਟੀ ਮੀਟਿੰਗ ਦਾ, ਔਰ ਉਹਦੇ ਨਾਲ ਦੀ ਨਾਲ ਜੋ ਇਜਲਾਸ ਦੇ ਵਿੱਚ ਬਿਜਲੀ ਸੋਧ ਬਿੱਲ 2025 ਦਾ ਖਰੜਾ ਰੱਦ ਕੀਤਾ ਜਾਵੇ, ਭਾਰਤ ਅਮਰੀਕਾ ਸਮਝੌਤਾ ਉਹਨੂੰ ਜਿਹੜਾ ਵਾ ਉਹ 'ਚੋਂ ਖੇਤੀ ਸੈਕਟਰ ਬਾਹਰ ਰੱਖਿਆ ਜਾਵੇ। ਉਹ ਤੋਂ ਬਾਅਦ ਜਿਹੜਾ ਬੀਜਾਂ ਦਾ ਮਸਲਾ ਸੂਬਿਆਂ ਦਾ ਅਧਿਕਾਰ ਖੇਤਰ ਹੈ ਖੋਜ ਦਾ, ਉਹਨੂੰ ਰੱਦ ਕਰਾਵੇ ਸਰਕਾਰ। ਤੋਂ ਇਹ ਜਿਹੜੇ ਪੰਜਾਬ ਵਿਰੋਧੀ ਜਾਂ ਜਿਹੜੇ ਸੂਬਿਆਂ ਦੇ ਅਧਿਕਾਰ ਖੇਤਰ ਨੇ, ਜਿਹੜਾ ਕੇਂਦਰ ਉੱਤੇ ਡਾਕਾ ਮਾਰਿਆ, ਉਹਦੇ ਤੇ ਵੀ ਮੂੰਹ ਖੋਲੇ, ਆਲ ਪਾਰਟੀ ਮੀਟਿੰਗ ਕਰੇ ਵੀ ਸਿੱਖਿਆ ਦਾ ਅਧਿਕਾਰ ਖੇਤਰ ਸਾਡੇ ਸੂਬੇ ਦਾ ਅਧਿਕਾਰ ਖੇਤਰ ਆ, ਖੇਤੀ ਦਾ ਅਧਿਕਾਰ ਖੇਤਰ ਸਾਡਾ ਹੈਗਾ ਵਾ, ਪਾਣੀ ਦਾ ਅਧਿਕਾਰ ਖੇਤਰ ਸਾਡਾ ਹੈਗਾ, ਬੀਜ ਪੈਦਾ ਕਰਨਾ ਜਾਂ ਉਹਦੀ ਖੋਜ ਕਰਨਾ ਸਾਡਾ ਅਧਿਕਾਰ ਖੇਤਰ, ਬਿਜਲੀ ਦਾ ਅਧਿਕਾਰ ਖੇਤਰ ਸਾਡਾ, ਤੇ ਕੇਂਦਰ ਧੱਕੇ ਨਾਲ ਸੂਬਿਆਂ ਦੇ ਅਧਿਕਾਰ ਖੇਤਰ ਨੂੰ ਕੇਂਦਰੀਕਰਨ ਨਾ ਕਰੇ।
ਬਿਲਕੁਲ ਬਿਲਕੁਲ ਪੰਧੇਰ ਸਾਹਿਬ, ਜਿਵੇਂ ਤੁਸੀਂ ਕਿਹਾ ਕੱਲ 10 ਘੰਟੇ ਮੀਟਿੰਗ ਚੱਲੀ ਹੈ, ਕਈ ਮੁੱਦਿਆਂ ਤੇ ਸਹਿਮਤੀ ਬਣੀ ਵੀ ਹੈ, ਕਿਉਂਕਿ ਪਹਿਲਾਂ ਆਰੋਪ ਸਰਕਾਰ ਤੇ ਤੁਹਾਡੇ ਵੱਲੋਂ ਇਹ ਵੀ ਲਗਾਏ ਗਏ ਨੇ ਕਿ ਸਰਕਾਰ ਜਿਹੜੀ ਹੈ ਕਿਤੇ ਨਾ ਕਿਤੇ ਕਿਸਾਨਾਂ ਦੇ ਉਲਟ ਚੱਲਦੀ ਹੋਈ ਦਿਖਾਈ ਦੇ ਰਹੀ। 10 ਘੰਟਿਆਂ ਦੇ ਵਿੱਚ ਮਿਜ਼ਾਜ ਜਿਹੜਾ ਉਹ ਅਧਿਕਾਰੀਆਂ ਦਾ ਕਿਹੋ ਜਿਹਾ ਰਿਹਾ ਹੈਗਾ, ਕਿ ਕਾਫੀ ਜਦੋਜਹਿਦ ਕਰਨੀ ਪਈ ਜਾਂ ਫਿਰ ਆਸਾਨੀ ਨਾਲ ਜਿਹੜੀ ਸਹਿਮਤੀਆਂ ਹੋਈਆਂ ਨੇ?
ਨਹੀਂ, ਦੇਖੋ, ਅਧਿਕਾਰੀਆਂ ਨੂੰ ਆਪਣਾ ਪੱਖ ਰੱਖਣ ਦਾ ਗੱਲ ਹੈ। ਅਸੀਂ ਬੜੀ ਬਾਦਲੀਲ ਬੜੇ ਢੰਗ ਨਾਲ ਗੱਲਾਂ ਜਚਾ ਕੇ, ਮੈਨੂੰ ਲੱਗਦਾ ਅਧਿਕਾਰੀਆਂ ਨਾਲ ਕਿਸੇ ਗੱਲ ਤੇ, ਦੇਖੋ ਜਿਹੜੇ ਕੇਂਦਰ ਦੇ ਵਿਸ਼ੇ ਹੈਗੇ ਆ ਉਹ ਤਾਂ ਉਹਨਾਂ ਦੇ ਅਧਿਕਾਰ ਖੇਤਰ 'ਚ ਨਹੀਂ ਸੀਗੇ, ਉਹ ਜੁੜੇ ਹੀ ਕੇਂਦਰ ਨਾਲ ਵਾ, ਉਹ ਪੰਜਾਬ ਸਰਕਾਰ ਨਾਲ ਉਹਦਾ ਰੌਲਾ ਨਹੀਂ ਹੈਗਾ। ਪੰਜਾਬ ਸਰਕਾਰ ਤੇ ਆਪਦੀ ਪੋਜੀਸ਼ਨ ਸਾਫ਼ ਕਰੇ ਬਸ, ਹੋਰ ਤਾਂ ਕੁਝ ਨਹੀਂ ਹੈਗਾ। ਬਾਕੀ ਜਿਹੜੇ ਇਹਨਾਂ ਨਾਲ ਜੁੜੇ ਹੋਏ ਉਹਨਾਂ ਤੇ ਮੇਰੇ ਖਿਆਲ ਅੜਿੱਕਾ ਨਹੀਂ ਸੀ ਹੈਗਾ ਕਿਤੇ ਵੀ। ਦੂਜਾ, ਜੋ ਸਾਡੇ ਨਾਲ ਸਹਿਮਤੀ ਬਣਾ ਰਹੇ ਆ, ਫਿਰ ਉਹ CMO office ਤੋਂ ਮਨਜ਼ੂਰੀ ਲੈਣੀ ਹੁੰਦੀ ਆ, ਹੋਰ ਵੀ ਪੋਲੀਟੀਕਲ ਲੋਕਾਂ ਕੋਲ ਪੁੱਛਣਾ ਹੁੰਦਾ, ਉਹਦੇ ਵਿੱਚ ਦੇਰ ਲੱਗ ਰਹੀ। ਉਹ ਸ਼ਨੀਚਰ ਤੇ ਐਤਵਾਰ ਦਾ ਮੰਗਿਆ ਵੀ ਇੰਨਾ ਚਿਰ ਤੱਕ ਅਸੀਂ ਸਾਰਾ ਕੁਝ ਕਰ ਲਾਂਗੇ ਤੇ ਫਿਰ ਅਸੀਂ ਤੁਹਾਡੇ ਨਾਲ ਫਿਰ ਮੀਟਿੰਗ ਕਰਾਂਗੇ। ਇਸ ਕਰਕੇ 2 ਦਿਨ ਲਈ ਅਸੀਂ ਵੀ ਵਿਚਾਰ ਲਿਆ ਹੈਗਾ। ਮੰਨ ਲਓ ਸਰਕਾਰ ਮਤਲਬ ਸਾਨੂੰ ਛਲ ਕਰਦੀ ਆ ਕੱਲ੍ਹ ਨੂੰ, ਅਸੀਂ ਪੰਜਾਬ ਦੇ ਲੋਕਾਂ 'ਚ ਤਾਂ ਸੱਚੇ ਹੈਗੇ ਵੀ ਅਸੀਂ ਦੇਖੋ ਅਸੀਂ ਨਹੀਂ ਚਾਹੁੰਦੇ ਵੀ ਰੇਲਾਂ ਜਾਮਣ, ਅਸੀਂ ਗੱਲ ਕਰਨ ਆਏ ਹਾਂ ਇਮਾਨਦਾਰੀ ਨਾਲ, ਗੱਲ ਕਰਕੇ ਅਸੀਂ ਬਹਿ ਕੇ ਨਿਬੜਨਾ ਚਾਹੁੰਦੇ ਹਾਂ।
ਜੇ ਸਰਕਾਰ ਬੈਠਿਆਂ ਇਮਾਨਦਾਰੀ ਨਾਲ ਨਹੀਂ ਨਿਬੜਦੀ ਹੈਗੀ ਤੇ ਕੱਲ੍ਹ ਨੂੰ ਲੋਕ ਸਾਡੇ ਨਾਲ ਖਲੋਣਗੇ ਵੀ ਠੀਕ ਹੈ, ਮਰਦਾ ਕੀ ਨਹੀਂ ਕਰਦਾ। ਫਿਰ ਸਾਨੂੰ ਜੇ ਰੇਲਾਂ ਜਾਮ ਕਰਕੇ ਆਪਣੇ ਮਸਲੇ ਮਨਾਉਣੇ ਪਏ ਤਾਂ ਉਹ ਵੀ ਕਰਾਂਗੇ, ਪਰ ਅਸੀਂ ਚਾਹੁੰਦੇ ਸਰਕਾਰ ਨਾਲ ਬਹਿ ਕੇ ਨਿਬੜ ਲਈਏ।
ਅੱਜ ਰੇਲ ਰੋਕਣਾ ਸੀ, ਕੱਲ੍ਹ ਮੀਟਿੰਗ ਹੋਈ ਹੈ, ਉਸ ਤੋਂ ਪਹਿਲਾਂ ਵੀ ਕਈ ਵਾਰ ਟਾਈ ਅਪ ਕਰਨ ਦੀ ਕੋਸ਼ਿਸ਼ ਕੀਤੀ ਜਾਂ ਫਿਰ ਜਦੋਂ ਆਖਰੀ ਸਮਾਂ ਆਉਂਦਾ ਸਰਕਾਰ ਉਦੋਂ ਹੀ ਜਾਗਦੀ ਹੈ?
ਨਹੀਂ, ਦੇਖੋ, ਮੈਨੂੰ ਲੱਗਦਾ ਜਿਹੜਾ 19 ਮਾਰਚ ਦਾ ਟਕਰਾਅ ਸੀ ਸਾਡਾ, ਲਗਭਗ ਟੱਕਰ 'ਚ ਹੀ ਰਹੇ ਹਾਂ।
ਕੋਸ਼ਿਸ਼ ਵੀ ਨਹੀਂ ਕੀਤੀ ਸਰਕਾਰ ਨੇ, ਜਦੋਂ ਸਮਾਂ ਕੋਲ ਆਉਂਦਾ ਉਦੋਂ ਹੀ ਚਾਹੁੰਦੇ ਨੇ ਕਿ ਹਾਂ ਬਈ ਰੋਕ ਲਈਏ।
ਹਾਂ, ਦੇਖੋ, ਇਹਦੇ ਲਗਭਗ ਅਮੂਮਨ ਮੈਨੂੰ ਲੱਗਦਾ ਵੀ ਸਾਡੇ ਹਿੰਦੁਸਤਾਨ ਦੀਆਂ ਜਾਂ ਪਿਛਲੀਆਂ ਸਰਕਾਰਾਂ ਦੇ ਵੀ ਜਿੰਨਾ ਚਿਰ ਲੋਕ ਮੰਨ ਲਓ ਕਿਤੇ ਕੋਈ ਛੋਟੀ ਮੋਟੀ ਗੱਲ ਤੋਂ ਲੈ ਕੇ ਕੋਈ ਡੈਥ ਹੀ ਕਿਉਂ ਨਾ ਹੋ ਜਾਏ, ਜਿੰਨਾ ਚਿਰ ਲੋਕ ਉਹ ਡੈੱਡ ਬੋਡੀ ਸੜਕ 'ਤੇ ਨਹੀਂ ਰੱਖਦੇ, ਓਨਾ ਚਿਰ ਤੇ ਪੁਲਿਸ ਵਾਲੇ ਵੀ ਨਹੀਂ ਭੱਜਦੇ ਹੈਗੇ। ਤਾਂ ਇਹ ਸਰਕਾਰ ਆ, ਜਿੰਨਾ ਚਿਰ ਪ੍ਰੈਸ਼ਰ ਨਹੀਂ ਪੈਂਦਾ ਲੋਕਾਂ ਦਾ, ਓਨਾ ਚਿਰ ਨਹੀਂ ਕੁਛ ਕਰਨ ਵਾਲੇ ਹੈਗੇ।
ਮਤਲਬ ਕਹਿ ਸਕਦੇ ਹਾਂ ਕਿ ਸਰਕਾਰ ਤੋਂ ਕੋਈ ਕੰਮ ਕਰਾਉਣਾ ਹੋਵੇ ਤਾਂ ਪ੍ਰਦਰਸ਼ਨ ਕਰਨੇ ਜ਼ਰੂਰੀ ਨੇ।
ਬਿਲਕੁਲ, ਲੋਕਾਂ ਨੂੰ ਇਹ ਜਮਹੂਰੀ ਹੱਕ ਹੈ ਵੀ ਤੁਸੀਂ ਆਪਣੇ ਹੱਕ ਵਾਸਤੇ ਪੀਸਫੁਲੀ ਢੰਗ ਨਾਲ ਪ੍ਰਦਰਸ਼ਨ ਕਰ ਸਕਦੇ ਹੋ। ਸਗੋਂ ਚੰਗਾ ਹੋਵੇ ਸਰਕਾਰ ਆਪਣੀ ਜ਼ਿੰਮੇਵਾਰੀ ਆਪਣੇ ਪੱਧਰ 'ਤੇ ਨਿਭਾਵੇ ਤੇ ਕਿਤੇ ਚਲੋ ਕਿਤੇ ਮਜਬੂਰੀ ਬਸ ਹੋ ਗਿਆ, ਹੁਣ ਤੇ ਹਰ ਗੱਲ 'ਤੇ ਸਾਨੂੰ ਲੱਗਦਾ ਪ੍ਰਦਰਸ਼ਨ ਹੀ ਕਰਨਾ ਪੈਣਾ, ਜੋ ਜੋ ਹਾਲਾਤ ਬਣਦੇ ਜਾ ਰਹੇ।
ਤਾਂ ਹੁਣ 22 ਤਰੀਕ ਦੀ ਮੀਟਿੰਗ ਤੇ ਸਿੱਟਾ ਨਹੀਂ ਨਿਕਲਦਾ ਤਾਂ ਕੀ ਰਣਨੀਤੀ ਹੈ?
ਨਹੀਂ, ਉਹ ਫਿਰ 22 ਤੋਂ ਬਾਅਦ ਹੀ ਵਿਚਾਰਾਂਗੇ। ਫਿਲਹਾਲ ਉਹਦੇ ਬਾਰੇ ਕੋਈ ਆਪਾਂ ਗੱਲ ਕਰੀਏ ਅੱਜ ਉਹ ਠੀਕ ਨਹੀਂ ਹੈਗਾ। 22 ਤੋਂ ਬਾਅਦ ਹੀ ਸਾਰੀ ਗੱਲ ਸਪਸ਼ਟ ਹੋਊਗੀ, ਅਸੀਂ ਲੋਕਾਂ 'ਚ ਆਪਦਾ ਪੱਖ ਲੈ ਕੇ ਜਾਵਾਂਗੇ।
ਬਿਲਕੁਲ, ਇਹ ਸੀਗੇ ਕਿਸਾਨ ਨੇਤਾ ਸਰਵਣ ਸਿੰਘ ਪੰਧੇਰ, ਜਿਨ੍ਹਾਂ ਦਾ ਕਹਿਣਾ ਹੈ ਕਿ ਬੀਤੇ ਦਿਨ ਜਿਹੜੀ ਮੀਟਿੰਗ ਹੋਈ ਹੈ, ਕਈ ਮੁੱਦਿਆਂ ਤੇ ਜਿਹੜੀ ਸਹਿਮਤੀ ਬਣੀ ਹੈ, ਪਰ ਜਿਹੜੇ ਦੋ ਹੱਲੇ ਵੀ ਮੁੱਦੇ ਅੜੇ ਹੋਏ ਨੇ, ਜਿਹੜੇ ਮੁਆਵਜ਼ਾ ਜਿਹੜਾ ਕਿਸਾਨਾਂ ਨੂੰ ਦੇਣਾ ਸ਼ੰਭੂ ਖਨੌਰੀ ਬਾਰਡਰ ਦੇ ਮਾਮਲੇ ਨੂੰ ਲੈ ਕੇ, ਤਾਂ ਉਸ ਚੀਜ਼ ਉੱਤੇ ਜਿਹੜੀ ਹੈ ਉਹ ਚਰਚਾ 22 ਦਸੰਬਰ ਨੂੰ ਹੋਵੇਗੀ। ਅਗਰ 22 ਦਸੰਬਰ ਤੇ ਇਹਨਾਂ ਮੁੱਦਿਆਂ ਤੇ ਸਰਕਾਰ ਅੜਦੀ ਹੈ ਤਾਂ ਫਿਰ ਅਗਲੇ ਸਮੇਂ ਦੇ ਵਿੱਚ ਉਹ ਪ੍ਰਦਰਸ਼ਨ ਕਰਨ ਲਈ ਤਿਆਰ ਨੇ। ਉਹਨਾਂ ਦਾ ਕਹਿਣਾ ਹੈ ਕਿ ਲੋਕਾਂ ਨੂੰ ਵੀ ਪਤਾ ਹੋਣਾ ਚਾਹੀਦਾ ਕਿ ਅਸੀਂ ਜਿਹੜਾ ਹੈ ਪ੍ਰਦਰਸ਼ਨ ਕਰਨ ਦੇ ਹੱਕ ਵਿੱਚ ਨਹੀਂ ਆ, ਗੱਲਬਾਤ ਕਰਨ ਦੇ ਹੱਕ 'ਚ ਹਾਂ, ਲੇਕਿਨ ਸਰਕਾਰ ਅਗਰ ਅੜਦੀ ਹੈ ਤਾਂ ਫਿਰ ਸਾਡੇ ਕੋਲ ਜਿਹੜਾ ਰਸਤਾ ਹੈ ਉਹ ਸਿਰਫ ਪ੍ਰਦਰਸ਼ਨ ਦਾ ਬਚਦਾ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਸਹਿਜ ਨੇਜਾ, ਡੇਲੀ ਪੋਸਟ।